ਕਾਂਗਰਸ ਇਸ ਵਾਰ ਕਿੰਨੀਆਂ ਸੀਟਾਂ ਲੈ ਕੇ ਜਾ ਰਹੀ ਹੈ?
I think four corner contest ਵਿੱਚ Punjab Congress will do pretty well, ਅੱਛਾ ਹੋਊਗਾ ਨਤੀਜਾ।
ਫਾਈਵ ਕਾਰਨਰ ਸੀਟ ਮੁਕਾਬਲਾ ਵੀ ਹੈ ਖਡੂਰ ਸਾਹਿਬ ਦੀ ਸੀਟ ਤੇ, ਉਹ ਕਿਵੇਂ ਦੇਖਦੇ ਹੋ?
ਆ, ਉੱਥੇ ਹੋ ਸਕਦਾ ਵਾ ਕਿਉਂਕਿ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਨੇ।
ਹੂੰ
I cannot say uh, surely about Khadur Sahib, but I can say uh, Amritsar, Gurdaspur, Jalandhar, uh, even Fatehgarh Sahib is a good fight.
ਹੂੰ ਹੂੰ ਹੂੰ
Uh, Ludhiana, we will win. Firozpur, we should win.
ਹੂੰ
Uh, Faridkot is also a fight, good fight.
ਹੂੰ
ਤੇ ਇਸ ਤਰ੍ਹਾਂ ਨਾਲ ਸਾਡੀ ਪਰਫਾਰਮੈਂਸ ਚੰਗੀ ਹੈ ਸਾਡੇ ਕੋਲ। ਅਸੀਂ ਵੀ ਅ, ਅ, ਮੇਰਾ ਖਿਆਲ ਹੈ ਕਾਂਗਰਸ ਛੇ ਸੱਤ ਅੱਠ, ਮੈਂ ਕਦੀ ਨੰਬਰਸ ਪ੍ਰੈਡਿਕਟ ਨਹੀਂ ਕੀਤੇ।
ਹੂੰ ਪਰ ਛੇ ਸੱਤ ਅੱਠ, ਚਲੋ ਹੁਣ ਤੁਸੀਂ ਪ੍ਰੈਡਿਕਸ਼ਨ ਦੇ ਰਹੇ ਹੋ।
ਹਾਂ, ਮਤਲਬ ਮੇਰਾ ਮੇਰਾ ਮੰਨਣਾ ਵਾ ਕਿ ਅ, ਚਾਰਾਂ ਪਾਰਟੀਆਂ ਦੇ ਕਿਰਦਾਰ ਦੇਖ ਲਓ ਨਾ, ਜੇ ਝਾੜੂ ਦੀ ਬਹੁਤ ਜ਼ਬਰਦਸਤ ਐਂਟੀ ਇਨਕੰਬੈਂਸੀ ਹੈ, ਸੁਖਬੀਰ ਬਾਦਲ ਉਹਨਾਂ ਦਾ ਦਲ ਉੱਠ ਹੀ ਨਹੀਂ ਰਿਹਾ, ਬੀਜੇਪੀ ਦੀ ਕੋਈ ਖਾਸ ਗੱਲ ਨਹੀਂ, ਤੇ ਕੌਣ ਰਹਿ ਗਿਆ?
ਹੂੰ ਹੂੰ
ਜਿੱਥੇ ਸਗੋਂ ਮੇਰੇ ਪੰਜ ਕਾਰਨਰ ਕੰਟੈਸਟ ਹੈ, this is different seat.
ਹੂੰ
ਜਿੱਥੇ ਚਾਰ ਕਾਰਨਰ ਕੰਟੈਸਟ, ਉੱਥੇ ਤਾਂ ਚੋਇਸ ਹੀ ਬੜੀ ਕਲੀਅਰ ਕੱਟ ਹੈ।
ਖਡੂਰ ਸਾਹਿਬ ਦੀ ਮੈਂ ਗੱਲ ਕਰਾਂ ਤੇ ਅਸੀਂ ਮੈਂ ਤੁਹਾਡਾ ਸਲੋਗਨ ਵੀ ਪੜ੍ਹ ਰਹੀ ਸੀ ਕਿ ਐਨਐਸਏ ਯੂਏਪੀ ਤੇ ਡਟ ਕੇ ਖੜਿਆ ਖੈਰਾ, ਹਨਾ?
ਹਾਂ ਹਾਂ
ਸੋ ਇਸ ਤਰ੍ਹਾਂ ਤੁਹਾਡੇ ਸਲੋਗਨ ਚੱਲ ਰਹੇ ਨੇ, ਪਰ ਐਨਐਸਏ ਜਿਸ ਨੌਜਵਾਨ ਤੇ ਲੱਗੀ, ਜਿੰਨਾ ਨੌਜਵਾਨਾਂ ਤੇ ਲੱਗੀ, ਤੁਸੀਂ ਉਹਨਾਂ ਦੀ ਗੱਲ ਵੀ ਕੀਤੀ, ਅੰਮ੍ਰਿਤਪਾਲ ਦੇ ਪੇਰੈਂਟਸ ਦੇ ਨਾਲ ਤੁਸੀਂ ਖੜੇ ਵੀ ਹੋਏ, ਧਰਨੇ 'ਚ ਸ਼ਾਮਲ ਹੋਏ, ਪਰ ਅੰਮ੍ਰਿਤਪਾਲ ਵੀ ਚੋਣ ਲੜ ਰਿਹਾ ਹੈ। ਮੈਂ ਪਿਛਲੀ ਵਾਰ ਵੀ ਤੁਹਾਡੇ ਕੋਲ ਇਹ ਸਵਾਲ ਕੀਤਾ ਸੀ ਕਿ ਤੁਸੀਂ ਉਹਨਾਂ ਦੇ ਚੋਣ ਪ੍ਰਚਾਰ 'ਚ ਜਾਓਗੇ, ਉਹਨਾਂ ਲਈ ਕੈਂਪੇਨ ਕਰੋਗੇ ਜਾਂ ਕਿਸੇ ਤਰ੍ਹਾਂ ਸਪੋਰਟ ਕਰੋਗੇ? ਉਦੋਂ ਤੁਸੀਂ ਕਿਹਾ ਸੀ ਅਜੇ ਤਾਂ ਕੁਝ ਪੱਕਾ ਨਹੀਂ ਹੋਇਆ, ਮੈਂ ਦੇਖਾਂਗਾ, ਪਾਰਟੀ ਨਾਲ ਗੱਲ ਕਰਾਂਗਾ। ਤੇ ਕੀ ਹੁਣ ਤੁਹਾਨੂੰ ਲੱਗਦਾ?
ਨਹੀਂ ਅਰਸ਼ਦੀਪ, ਮੈਂ ਇਦਾਂ ਕਿਸੇ ਦੇ, being a member of the Congress party, ਇਹ ਤਾਂ ਸਾਰਿਆਂ ਨੂੰ ਪਤਾ ਕਿ ਮੈਂ ਜਾ ਨਹੀਂ ਸਕਦਾ, ਪਰ ਐਨਐਸਏ ਦਾ ਵਿਰੋਧ ਮੈਂ ਹਰ ਪਿੰਡ, ਹਰ ਮੀਟਿੰਗ ਵਿੱਚ ਐਨਐਸਏ ਦਾ।
ਹੂੰ ਹੂੰ
ਉਹਦਾ ਕਾਰਨ ਇੱਕ ਹੈ ਕਿ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਤੇ ਤਿੰਨ ਵਾਰ, ਚਾਰ ਵਾਰ ਐਨਐਸਏ ਦੇ ਡਰਕੋਨੀਅਨ ਲਾਅ ਉਹਨਾਂ ਤੇ ਵੀ ਲਾਗੂ ਹੋਇਆ।
ਹੂੰ ਹੂੰ
ਉਹਨਾਂ ਨੇ ਅ, ਦੋ ਕੈਦਾਂ ਤਾਂ ਬਾਹਰ ਕੱਟੀਆਂ, ਅਗਰਤਲਾ ਤ੍ਰਿਪੁਰਾ ਦੀ ਜੇਲ੍ਹ ਵਿੱਚ ਵੈਸਟ ਬੰਗਾਲ ਦੇ ਨੇੜੇ, ਇੱਕ ਉਹਨਾਂ ਨੇ ਕੱਟੀ ਹਜ਼ਾਰੀਬਾਗ ਬਿਹਾਰ 'ਚ।
ਹੂੰ
So I know I know the agony.
ਹੂੰ
ਮੈਨੂੰ ਪਤਾ ਵਾ ਕਿ ਐਨਐਸਏ ਦਾ ਜਦੋਂ ਲੱਗਦਾ ਤੇ ਕਿੰਨੀ ਦਹਿਸ਼ਤ ਦਾ ਮਾਹੌਲ ਤੁਹਾਡੇ ਦਿਮਾਗ ਤੇ, ਤੁਹਾਡੇ ਪਰਿਵਾਰ ਤੇ ਬਣਦਾ। ਤਾਂ ਕਰਕੇ ਮੈਂ ਐਨਐਸਏ ਦਾ ਵਿਰੋਧ ਹਰ ਪਿੰਡ, ਹਰ ਸਟੇਜ ਤੇ ਇਹਨਾਂ ਦਾ ਨਾਮ ਲੈ ਕੇ ਵੀ ਕਰਦਾ।
ਹੂੰ
No, it doesn't matter.
okay. ਹੂੰ
ਦੇਖੋ, ਉਹਨਾਂ ਨੇ ਸਿਮਰਨਜੀਤ ਮਾਨ ਦੀ ਮਦਦ ਇਸ ਕਰਕੇ ਕੀਤੀ ਕਿਉਂਕਿ ਪ- ਸਿਮਰਨਜੀਤ ਮਾਨ ਨੇ ਇੱਕ ਉਮੀਦਵਾਰ ਖੜਾ ਕੀਤਾ ਸੀ।
ਹੂੰ
ਉਹਨਾਂ ਨੇ ਆਪਣਾ ਉਮੀਦਵਾਰ ਇੱਕ ਇਹਨਾਂ ਦੇ ਹੱਕ 'ਚ ਬਿਠਾ ਦਿੱਤਾ।
ਹੂੰ
ਉਹ ਭਾਵੇਂ ਬਿਠਾਉਂਦੇ ਜਾਂ ਨਾ ਬਿਠਾਉਂਦੇ, ਵੋਟ ਅੰਮ੍ਰਿਤਪਾਲ ਨੂੰ ਵੈਸੇ ਹੀ ਪੈਣੀ ਆ ਜਿਹੜੀ ਪੈਣੀ ਆ, ਪਰ ਉਹਨਾਂ ਨੂੰ ਹੀ ਮੇ ਬੀ ਆਬਲੀਗੇਟਡ ਕਿ ਸ਼ਾਇਦ ਸਿਮਰਨਜੀਤ ਮਾਨ ਨੇ ਇੱਕ ਕੈਂਡੀਡੇਟ ਖੜਾ।
ਹੂੰ
ਹੁਣ ਕਾਂਗਰਸ ਆਪਣਾ ਕੈਂਡੀਡੇਟ ਥੋੜ੍ਹਾ ਹਟਾ ਹਟਾ ਸਕਦੀ ਹੈ, ਜਿੰਨੀ ਵੀ ਵੋਟ ਪੈਂਦੀ ਹੈ।
ਹੂੰ ਹੂੰ
ਤਾਂ ਕਰਕੇ ਮੇਰੇ ਉਹਨਾਂ ਨਾਲ ਰਿਲੇਸ਼ਨ ਅੱਛੇ ਆ ਈਵਨ ਨਾਓ।
ਤੇ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਕਿ ਜਦੋਂ ਕਾਂਗਰਸ ਨੇ ਆਪਣਾ ਕੈਂਡੀਡੇਟ ਖੜਾ ਕੀਤਾ, ਕਿਉਂਕਿ ਉਹਨਾਂ ਦੀ ਅਕਾਲੀ ਦਲ ਨੂੰ ਲੈ ਕੇ ਨਾਰਾਜ਼ਗੀ ਤਾਂ ਅਸੀਂ ਦੇਖੀ, ਕਿਉਂਕਿ ਪੰਥਕ ਪਾਰਟੀ ਦਾ ਦਾਅਵਾ ਕਰਦੀ ਹੈ, ਸੋ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ?
ਨਹੀਂ, ਉਹਨਾਂ ਨੇ ਉਹਨਾਂ ਨੇ ਨਹੀਂ, ਨਾ ਨਾ ਨਾ, ਉਹਨਾਂ ਨੇ ਮੈਨੂੰ ਨਹੀਂ ਕਿਹਾ ਕਿ ਆਪਣਾ ਉਮੀਦਵਾਰ ਬਿਠਾਓ, ਕਿਉਂਕਿ ਉਹਨਾਂ ਨੂੰ ਪਤਾ ਕਿ Congress is a different party.
ਹੂੰ ਹੂੰ।
ਤੇ ਨਾ ਮੈਂ ਉਹਨਾਂ ਦਾ ਕੋਈ ਗਿਲਾ ਹੈਗਾ।
ਹੂੰ
ਇਲੈਕਸ਼ਨ ਇੱਕ ਤਰੀਕ ਨੂੰ ਖਤਮ ਹੋ ਜਾਣੀ, I am going to be with them.
ਹੂੰ
ਕੱਲ ਨੂੰ ਕੋਈ ਉਹਨਾਂ ਨੂੰ ਵਕੀਲ ਦੀ ਲੋੜ ਆ, ਆਲਰੇਡੀ ਅਸੀਂ ਪਾਈਪਲਾਈਨ ਸੀਗੇ, we were getting to the High Court for ਆਪਣੀ ਉਹਨਾਂ ਦੀ ਡਿਟੈਂਸ਼ਨ ਕੁਐਸ਼ ਕਰਨ ਲਈ।
ਹੂੰ
ਮੈਂ ਉਸ ਪਰਿਵਾਰ ਦੀ ਮਦਦ ਕਰ ਹੀ ਰਿਹਾ ਸੀਗਾ, ਗਾਂਹ ਵੀ ਕਰੂੰਗਾ।
ਹੂੰ
ਇਹ ਇਹ ਛੋਟੇ ਜਿਹੇ ਮੁੱਦੇ ਆ ਕਿ ਕਿਹਨੇ ਕਿਹਨੂੰ ਹਰਾਇਆ, ਕਿਹਨੇ ਕਿਹਨੂੰ ਜਿਤਾਇਆ, ਕਿਹੜਾ ਕਿਹਦੇ ਖਿਲਾਫ, ਇਹ ਤਾਂ ਸਾਡੀ ਇੱਕ ਤਰੀਕ ਤੱਕ ਲੜਾਈ ਹੈ।
ਹੂੰ
ਮੁੜ ਕੇ ਤਾਂ ਪੰਜਾਬ ਦੇ ਹੱਕ ਵਿੱਚ ਲੜਾਈ ਫਿਰ ਸ਼ੁਰੂ ਆ।
ਤੇ ਤੁਹਾਡੇ ਮੁੱਦਿਆਂ ਨੂੰ ਲੋਕ ਐਕਸੈਪਟ ਕਰ ਰਹੇ ਨੇ ਜਿਨ੍ਹਾਂ ਦਾ ਤੁਸੀਂ
ਕਾਫੀ ਜ਼ਿਆਦਾ, ਕਾਫੀ ਜ਼ਿਆਦਾ।
ਸ਼ਹਿਰੀ ਹਲਕਿਆਂ 'ਚ ਵੀ?
ਮੈਨੂੰ ਮੈਂ ਤਾਂ ਹੈਰਾਨ ਹੈ, ਈਵਨ ਜਿਹੜਾ ਸ਼ਹਿਰ ਦਾ ਯੂਥ ਵੀ ਹੈ ਉਹ ਬੜਾ ਅਟਰੈਕਟਡ ਹੈ।
ਹੂੰ
ਪ੍ਰੋਬੇਬਲੀ ਮੈਂ ਜੋ ਸੋਸ਼ਲ ਮੀਡੀਆ ਤੇ ਕੈਂਪੇਨ ਕੀਤਾ, ਉਹਨਾਂ ਨੂੰ ਮੇਰੇ ਤਰੀਕੇਕਾਰ ਕੰਮ ਕਰਨ ਦੇ ਪਸੰਦ ਹੈ ਪੱਕਾ।
ਹੂੰ ਹੂੰ
ਹੋ ਸਕਦਾ ਬਹੁਤ ਡਾਈ ਹਾਰਡ ਸ਼ਹਿਰ ਦਾ voter may be thinking differently, ਪਰ ਜਿਹੜਾ ਯੂਥ ਹੈ ਹਿੰਦੂ ਕਮਿਊਨਿਟੀ ਦਾ, ਬਿਜ਼ਨਸ ਕਮਿਊਨਿਟੀ ਦਾ, ਉਹ ਬਹੁਤ ਜ਼ਿਆਦਾ ਅਟਰੈਕਟਡ ਹੈ ਮੇਰੇ ਨਾਲ।
ਹੂੰ।